MOHALI ਦੇ ਫੇਜ਼ 7 ਸਥਿਤ ਨਿੱਜੀ ਸਕੂਲ ਦੇ ਬਾਹਰ ਟ੍ਰੈਫਿਕ ਪੁਲਿਸ ਵੱਲੋਂ ਲਗਾਏ ਗਏ ਵਿਸ਼ੇਸ਼ ਨਾਕੇ ਦੌਰਾਨ ਬੱਚਿਆਂ ਨੂੰ ਰੋਕ ਕੇ ਵਾਹਨਾਂ ਦੀ ਤਲਾਸ਼ੀ ਲੈਣ ਤੇ ਵਾਹਨਾਂ ਵਿੱਚੋਂ ਤਲਵਾਰਾਂ, ਗੰਡਾਸੀਆਂ, ਡੰਡੇ ਆਦਿ ਮਾਰੂ ਹਥਿਆਰ ਵੀ ਬਰਾਮਦ ਹੋਏ ਹਨ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ 4 ਵਾਹਨ ਜ਼ਬਤ ਕੀਤੇ ਗਏ ਹਨ ਅਤੇ ਇਹਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ। ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਆਖਰਕਾਰ ਇਹਨਾਂ ਨੇ ਮਾਰੂ ਹਥਿਆਰ ਕਿਉਂ ਰੱਖੇ ਸਨ।
ਜਿਹੜੇ ਬੰਦੇ ਮੁੰਡੇ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ?
ਇਹ ਸਰ ਸੈਲਜ਼ ਸਕੂਲ ਸੀਗਾ, ਅਸੀਂ ਚਲਾਨ ਕਰਨ ਆਏ ਸਰ ਇੱਥੇ, ਤੇ ਇੱਥੇ ਇਹਨਾਂ ਦੇ ਹਥਿਆਰ ਫੜੇ ਗਏ।
ਇਹ ਕਿਸੇ ਗੱਡੀ ਚੋਂ ਨਿਕਲੇ, ਕਿੱਥੋਂ ਨਿਕਲੇ?
ਇਹ ਐਕਟਿਵਾ ਤੇ ਬੁਲਟ ਮੋਟਰਸਾਈਕਲ ਚਾਰ, ਦੋ ਮੋਟਰਸਾਈਕਲ, ਦੋ ਐਕਟਿਵਾ ਸੀ ਇਹਨਾਂ ਲਵੇ ਜੀ, ਤੇ ਇਹ ਲਈ ਫਿਰਦੇ ਸੀ। ਅਸੀਂ ਚਲਾਨ ਕਰਨ ਆਏ ਸੀਗੇ ਤੇ ਚਲਾਨ ਕਰਦੇ ਦੌਰਾਨ ਫੜੇ ਗਏ ਸਰ ਇਹ।
ਤੁਸੀਂ ਸਪੈਸ਼ਲ ਚੈਕਿੰਗ ਕਰ ਰਹੇ ਸੀ?
ਸਪੈਸ਼ਲ ਨਹੀਂ, ਚੈੱਕ ਚਲਾਨ ਤਕਰੀਬਨ ਜਿਹੜੇ ਅੰਡਰੇਜ ਨੇ ਸਰ ਸਕੂਲਾਂ ਦੇ ਬੱਚੇ, ਇਹਨਾਂ ਚਲਾਨ ਕਰ ਦਿੰਦੇ ਆ। ਐਸਐਸਪੀ ਸਾਹਿਬ ਦੀ ਪਾਰਕ ਜੀ ਵੱਲੋਂ ਤੇ ਐਸਪੀ ਰਣਜੀਤ ਮਾਨ ਸਿੰਘ ਵੱਲੋਂ, ਡਿਪਟੀ ਸਾਹਿਬ ਵੱਲੋਂ ਹਦਾਇਤਾਂ ਨੇ ਸਰ ਵੀ ਬੱਚਿਆਂ ਦੇ ਸਕੂਲਾਂ 'ਚ ਚਲਾਨ ਕਰਨੇ ਸਰ।
ਕੀ ਲੱਗਦਾ ਹੈ, ਇੰਨੇ ਹਥਿਆਰ ਲੈ ਕੇ ਜਾ ਕਿੱਥੇ ਰਹੇ?
ਇਹ ਕਿਤੇ ਵਾਰਦਾਤ ਨੂੰ ਅੰਜਾਮ ਦੇਣ ਚੱਲੇ ਸੀ, ਟਾਈਮ ਤੇ ਸਰ ਫੜ ਲਏ ਸੀ।
ਅੱਛਾ, ਹੁਣ ਇਹਨਾਂ ਤੇ ਕੀ ਕਾਰਵਾਈ ਕੀਤੀ ਜਾਵੇ?
ਜੋ ਸਰ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਸਰ।
ਠੀਕ ਹੈ, ਤੇ ਮੋਟਰਸਾਈਕਲ ਇਹਨਾਂ ਤੇ ਬੰਦ ਕਰ
ਮੋਟਰਸਾਈਕਲ ਬੰਦ ਕਰਤੇ ਸਰ, ਇਹਨਾਂ ਨੂੰ ਥਾਣੇ ਲੈ ਕੇ ਜਾ ਰਹੇ ਮਟੌਰ ਸਰ, ਜੋ ਬਣਦੀ ਕਾਰਵਾਈ ਇਹਨਾਂ ਖਿਲਾਫ ਕਰਾਂਗੇ।